ਕਿੰਨੇ ਪੈਸੇ ਲਵਾਂਗੇ ਇਹਦੇ?
ਜਾਇਜ਼ ਪੈਂਤੀ ਹਜ਼ਾਰ ਰੁਪਏ ਜੀ।
ਜਮੀ
ਬਿਲਕੁਲ ਜੀ। ਹਾਂ, ਬਵੰਜਾ ਚ ਵੀ ਛੋਟ ਕਰ ਦਾਂਗੇ।
ਲੈ ਸੱਜਣੋ, ਬਾਈ ਕਹਿੰਦਾ ਆ ਜਰਸੀ ਦੀ ਤਾਂ ਯਾਰ ਬਵੰਜਾ ਹਜ਼ਾਰ ਚੋਂ ਵੀ ਛੋਟ ਕਰਕੇ ਦੇ ਦਾਂਗੇ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਨਗੜ੍ਹ ਭੂਤਨਾ, ਨੇੜੇ ਰਹਿ ਜਾਂਦਾ ਸੱਜਣੋ ਸਮਾਣਾ ਸ਼ਹਿਰ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਪਟਿਆਲਾ। ਪੰਜ ਪਸ਼ੂ ਦਿਖਾ ਦਾਂਗੇ, ਕੰਮ ਹੈਗਾ ਵਪਾਰ ਦਾ। ਦੋ ਤਾਜ਼ੀਆਂ ਸੂਈਆਂ ਤੇ ਤਿੰਨ ਗਾਵਾਂ ਇਹ ਮੰਨ ਲਓ ਵੀ ਸੂਣ ਚ ਕੱਢਦੀਆਂ ਨੇ ਦਿਨਾਂ। ਪਰ ਇੱਕ ਗੱਲ ਸ਼ੁਰੂ ਚ ਹੀ ਦੱਸ ਦੂੰਗਾ, ਰੇਟ ਬਾਈ ਦੇ ਰਹਿਣਗੇ ਫਿਕਸ ਤੇ ਰਹਿਣਗੇ ਬਿਲਕੁਲ ਕਹਿ ਲਈਏ ਜਾਇਜ਼ ਰੇਟ ਰਹਿਣਗੇ ਕੁਆਲਿਟੀ ਦੇ ਹਿਸਾਬ ਨਾਲ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਸਰ ਜੀ।
ਚੜ੍ਹਦੀ ਕਲਾ।
ਹਾਂਜੀ ਭਰਾ ਜੀ, ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਹਰਵਿੰਦਰ ਸਿੰਘ, ਨੰਬਰ ਪਚਾਨਵੇਂ ਜ਼ੀਰੋ ਤੇਰਾਂ ਸੈਂਤੀ ਇੱਕ ਸਤਵੰਜਾ, ਸੈਂਤੀ ਇੱਕ ਸੌ ਸਤਵੰਜਾ।
ਹਾਂਜੀ। ਪਚਾਨਵੇਂ ਜ਼ੀਰੋ ਤੇਰਾਂ ਸੈਂਤੀ ਇੱਕ ਸੌ ਸਤਵੰਜਾ। ਕਾਨਗੜ੍ਹ ਭੂਤਨੇ ਪਿੰਡ ਦੇ ਬਾਈ ਹੋਰੀ ਖੇਤਾਂ 'ਚ ਰਹਿੰਦੇ ਆ ਡੇਰੇ ਤੇ। ਸਮਾਣਾ ਸਿਰਫ ਤੇ ਸਿਰਫ ਇੱਥੋਂ ਢਾਈ ਕਿਲੋਮੀਟਰ ਹੀ ਆ, ਜ਼ਿਲ੍ਹਾ ਪਟਿਆਲਾ ਹੀ ਆ ਆਪਣਾ।
ਹਾਂਜੀ ਹਾਂਜੀ, ਜ਼ਿਲ੍ਹਾ ਪਟਿਆਲਾ।
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਕਰ ਦਈਏ।
ਹਾਂਜੀ, ਕਰ ਲਓ ਜੀ।
ਆ ਮਾਰ ਗਿਆ ਇੱਕ ਨੰਬਰ ਵਾਲੀ ਤੇ ਕੈਮਰਾ। ਇਹ ਕਹਿ ਸਕਦੇ ਆ ਵੀ ਯਾਰ ਆਪਾਂ ਅੱਸੀ ਪਰਸੈਂਟ ਜਰਸੀ ਆ ਇਹ, ਅੱਸੀ ਪਰਸੈਂਟ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਅੰਗ ਆ ਗਈ।
ਹਾਂਜੀ,
ਸੁਭਾਅ ਦੀ ਕਿਵੇਂ ਬਾਈ? ਜਮਾਂ ਠੰਡੀ ਆ, ਗਰਮੀ ਗੁਰਮੀ ਵਾਲਾ ਸੀਨ ਤਾਂ ਨਹੀਂ ਕੋਈ?
ਬਿਲਕੁਲ ਠੰਡੀ ਹੈ ਜੀ, ਬਿਲਕੁਲ। ਆ ਦੇਖੋ, ਬਿਲਕੁਲ ਬਿਲਕੁਲ ਠੰਡੀ ਹੈ।
ਆ ਠੰਡੀ ਬੜੀ ਆ ਗਰੀ ਉਹ, ਜਮਾਂ ਹੀ ਠੰਡੀ ਆ ਗਈ ਹੈ ਨਾ।
ਹਾਂ, ਬਿਲਕੁਲ ਠੰਡੀ।
ਤੋਰ ਖੋਲ ਕੇ ਫਿਰ। ਸੂਆ ਕਿਹੜਾ ਸੂਈ ਆ?
ਸੂਆ ਦੂਜਾ ਜੀ, ਪਿਓਰ ਦੂਜਾ।
ਦੂਜਾ ਸੂਆ। ਐ ਐ ਨੂੰ ਲਿਜਾ ਕੇ ਘੁਮਾ ਦੇ। ਕਿੰਨੇ ਦਿਨ ਦਾ ਸੂਆ ਹੋ ਗਿਆ?
ਇਹਦਾ ਅੱਜ ਚੌਥਾ ਦਿਨ ਆ ਜੀ,
ਚੌਥਾ ਦਿਨ ਸੂਈ ਨੂੰ। ਕਿੰਨੀ ਬੋਲੀ ਹਾਜ਼ਰ ਹੈ ਹੁਣ?
ਵੀਹ ਕਿਲੋ ਹਾਜ਼ਰ ਆ ਜੀ।
ਹੈਗੀ ਵੀ ਟਾਈਮ ਦੋ ਟਾਈਮ ਚਵਾ ਦਿਆਂਗੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਗੱਲ ਆ। ਤਸੱਲੀ ਬਾਈ ਕਹਿੰਦਾ ਕਰਾ ਦਾਂਗੇ। ਵੀਹ ਕਿਲੋ ਬੋਲਾ, ਚੌਥੇ ਦਿਨ ਹਾਜ਼ਰ ਆ। ਕੀ ਰਿਪੋਰਟ ਆਈ ਦੁੱਧ ਦੀ ਬਾਈ? ਕਿੰਨੀ ਕੁ ਰਿਪੋਰਟ ਤੇ ਆਈ ਹੈ?
ਰਿਪੋਰਟ ਆਪਾਂ ਨੂੰ ਪੱਚੀ ਕਿਲੋ ਤੇ ਆਈ ਹੈ ਜੀ ਇਹ ਤਸੱਲੀ ਤੇ ਵੀ ਭਲੂਣ ਨੇ ਪੱਚੀ ਕਿਲੋ ਦੁੱਧ ਪਾਇਆ।
ਠੀਕ ਆ ਗੱਲ ਆ।
ਹਾਂਜੀ, ਆਪਾਂ ਕਹਿ ਦਈਏ ਵੀ ਪੱਚੀ ਚਵਾ ਦਾਂਗੇ ਜੀ, ਜੇ ਆਪਣੇ ਕੋਲੇ ਰਹਿ ਗਈ ਤਿਆਰ ਕਰਕੇ ਪੱਚੀ ਦੇ ਦਾਂਗੇ ਜੀ।
ਆਪਾਂ ਇਹ ਮੰਨ ਲਈ ਵੀ ਪੱਚੀ ਐਤਕੀ ਪਾ ਦੇ। ਠੀਕ ਠੀਕ ਹੈ ਗੱਲ। ਤੇ ਸਮਾਂ ਜਿਹੜਾ ਸਮਾਂ ਹੈਗਾ ਸੱਜਣੋ ਇੱਕ ਵੱਜ ਕੇ ਪੰਦਰਾਂ ਮਿੰਟਾਂ ਦਾ, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ।
ਹਾਂਜੀ
ਸਵੇਰ ਦੀ ਚਵਾਈ ਵੱਛੀ ਦੀ ਹੋਈ ਹੋਈ ਆ। ਤੇ ਇੱਕ ਖਾਸ ਗੱਲ ਇਹਦੇ 'ਚ ਇਹ ਆ, ਇੱਕ ਤਾਂ ਇਹ ਬਾਈ ਕਹਿੰਦਾ ਸੁਭਾਅ ਦੀ ਜਮੀ ਠੰਡੀ, ਤੇ ਦੂਜੀ ਖਾਸ ਗੱਲ ਇਹ ਰਹੂਗੀ ਯਾਰ ਵੀ ਜਿਹੜਾ ਸੱਜਣ ਦਾ ਮੱਝ ਤੇ ਪੈਸੇ ਨਹੀਂ ਲਾ ਸਕਦਾ, ਇਹ ਮੰਨ ਲਓ ਵੀ ਯਾਰ ਬਾਈ ਤੋਂ ਨਾ ਇੱਕ ਚੰਗੀ ਮੱਝ ਹੀ ਲੈ ਕੇ ਚੱਲਿਆ, ਜਿਹੜੇ ਹਿਸਾਬ ਨਾਲ ਇਹ ਦੁੱਧ ਦੀ ਫੈਟ ਪਰਸੈਂਟੇਜ ਆ, ਫੈਟ ਫੂਟ ਮਾਰਦੀ ਆ ਚੰਗੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਆਪਾਂ ਫੈਂਟ ਲਵਾਈ ਹੋਈ ਆ, ਛੇ ਸੱਤ ਫੈਂਟ ਆਈ ਜਾਂਦੀ ਆ, ਬਹੁਤ ਵਧੀਆ।
ਠੀਕ ਆ ਗੱਲ। ਛੇ ਸੱਤ ਇਹਦਾ ਫਿਰ ਮੱਝ ਹੀ ਮੰਨ ਲੈ ਭਰਾ ਕੋਈ।
ਹਾਂਜੀ, ਮਾਝੀ ਮੰਨ ਲਈਏ ਜੀ, ਠੰਡੀ ਬਹੁਤ ਆ। ਆਪਾਂ ਸਾਹੀਵਾਲ ਕ੍ਰੋਸ ਮੰਨ ਲਓ, ਬਾਕੀ ਜਰਸੀ ਦੇ ਵਿੱਚ ਕ੍ਰੋਸ ਆ।
ਠੀਕ ਆ ਗੱਲ। ਛੇ ਸੱਤ ਬਾਈ ਕਹਿੰਦਾ ਇਹਦੀ ਫੈਟ ਆਈ ਆ, ਚੌਥੇ ਦਿਨ ਵੀਹ ਕਿਲੋ ਬੋਲਾ ਇਹਦੇ ਕੋਲ ਆ ਗਿਆ ਤਿਆਰੀ ਦਾ। ਪੈਸੇ ਕਿੰਨੇ?
ਪਚਾਸੀ ਹਜ਼ਾਰ ਰੁਪਇਆ ਮੁੱਲ ਆ ਜੀ ਇਹਦਾ, ਬਸ ਦੇ ਦਾਂਗੇ ਜੀ, ਕਰ ਦਾਂਗੇ ਮਾਨਦਾਨ।
ਮਾਨਤਾਨ ਕਰ ਦਾਂਗੇ ਆ ਮਾਨਤਾਨ ਬਾਈ, ਇਹੀ ਗੱਲ ਨਹੀਂ, ਬੰਦਾ ਖੁਸ਼ ਦਿਲ ਆ। ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਪਚਾਸੀ ਜੋ ਵੀ। ਵੀਹ ਕਿਲੋ ਬੋਲਾ ਬਾਈ, ਡੰਗ ਦੋ ਡੰਗ ਚਵਾ ਦੇਗਾ, ਤਸੱਲੀ ਦਾ ਨਹੀਂ ਆ, ਡਰ ਡੁਰ ਵਾਲੀ ਗੱਲ ਤਾਂ ਨਹੀਂ ਕੋਈ ਕਿਤੇ ਮੈਂ ਕਹਿੰਦੇ ਮੈਂ ਸਮਾਣੇ ਵਗ ਗਿਆ ਹੋਊ ਤਸੱਲੀ।
ਮੈਂ ਕਹਿੰਦਾ ਜੀ ਤਿੰਨ ਟਾਈਮ ਚੋ, ਤਿੰਨ ਟਾਈਮ ਚੋਵੋ ਜੀ। ਨਾ ਨਾ ਨਾ, ਤਿੰਨ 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 ਟਾਈਮ ਚੋਵੋ ਜੀ, ਤਸੱਲੀ ਕਰ, ਖਾਣ ਪੀਣ ਦਾ ਰਹਿਣ ਪਾਣ ਦਾ ਪ੍ਰਬੰਧ ਦੇਵਾਂਗੇ ਆਪਾਂ, ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ ਗੱਲ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ। ਕੇਰਾਂ ਬਹਿ ਕੇ ਹੋਰ ਦਿਖਾ ਦੇ ਯਾਰ ਸੁਭਾਅ ਸੁਭੂ ਇਹਦਾ ਵੀ ਕਈ ਭਰਾ ਕਿਤੇ ਕਹਿੰਦੇ ਗਰਮ ਗੁਰਮ ਨਾ ਹੋਵੇ।
ਲਓ ਜੀ ਲਓ, ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ ਜੀ, ਬਿਲਕੁਲ।
ਗਰਮ ਗੁਰਮ ਵਾਲਾ ਕੰਮ ਨਹੀਂ ਹੈਗਾ ਸੱਜਣੋ, ਸੁਭਾਅ ਦੀ ਬਾਹਲੀ ਠੰਡੀ ਆ ਗਈ। ਤੇ ਬਾਕੀ ਵੀਹ ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰਾ ਚਾਰਾਂ ਦਿਨਾਂ ਦੀ ਸੂਈ ਕੋਲੇ।
ਹਾਂਜੀ,
ਤੇ ਹੁਣ ਮਾਰ ਦੇਗਾ ਜੀ ਦੋ ਨੰਬਰ ਵਾਲੀ ਤੇ ਆ ਨਾ ਹਰੇਕ ਸੱਜਣ ਦੀ ਪਹੁੰਚ ਵਾਲਾ ਕੰਮ ਹੀ ਆ। ਸਸਤੇ ਜਿਹੇ ਮੁੱਲ ਦੀ ਵੈੜ ਦਿਖਾ ਦਾਂਗੇ। ਤੋਰੋ ਜੀ ਖੋਲ ਕੇ।
ਇਹ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ?
ਇਹ ਹੋ ਗਈ ਜੀ ਦੋ ਕੁ ਮਹੀਨਿਆਂ ਦੀ ਸੂਈ ਹੋਈ।
ਬੱਚਾ ਆ ਬੱਚਾ ਇਹਦਾ ਹੈ ਨਹੀਂ, ਦੋ ਮਹੀਨਿਆਂ ਦੀ ਸੂਈ ਆ।
ਬੱਚਾ ਇਹਦਾ ਮਰ ਗਿਆ ਜੀ।
ਹਾਈਟ ਇਹਦੀ ਆ ਗਈ ਸੱਜਣੋਂ ਜਰਸੀ ਵਾਲੀ, ਪਰ ਉਦਾਂ ਫੈਟ ਫੂਟ ਚੰਗੀ ਪਾ ਦੂਗੀ। ਕਮਾਲ ਆ ਬਈ ਇੱਥੋਂ। ਕਿੰਨਾ ਕੁ ਦੁੱਧ ਕਹਿ ਲਈਏ ਹਾਜ਼ਰ?
ਦੁੱਧ ਗਿਆਰਾਂ ਕਿਲੋ ਆ ਜੀ।
ਐਚ ਐਫ ਕ੍ਰੋਸ ਅੰਗ ਚ ਆ ਗਈ। ਜਿਵੇਂ ਨਾ ਮੌਸਮ ਆ ਰਿਹਾ ਅੱਗੇ ਅੱਗੇ ਵਾਲੇ ਮੌਸਮ 'ਚ ਚੱਲਣ ਵਾਲੀਆਂ ਗਾਵਾਂ ਨੇ ਸਾਰੀਆਂ ਜਿੰਨੀਆਂ ਵੀ ਤੁਹਾਨੂੰ ਦਿਖਾਊਂਗਾ। ਜਿਵੇਂ ਇੱਕ ਨੰਬਰ ਤੇ ਵੀ ਦਿਖਾਤੀ ਤੇ ਇਹ ਦੋ ਨੰਬਰ ਵਾਲੀ ਬੱਚੀ ਵੀ। ਇਹ ਮੰਨ ਲਓ ਵੀ ਤੁਸੀਂ ਗਰਮੀ ਸਰਦੀ ਮੰਨਣ ਵਾਲਾ ਸੀਨ ਨਹੀਂ ਹੈਗਾ, ਹਰੇਕ ਮੌਸਮ 'ਚ ਹੀ ਚੱਲੂ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਲੇਵੇ ਦੀ ਆ ਗਈ ਸਾਫ਼। ਇੱਥੋਂ ਕਰਾ ਦੀ ਗਰੀ ਲੇਵਾ ਥੱਲਿਓਂ ਚੈੱਕ ਆ। ਬੱਚੀ ਐ ਨੂੰ ਕਰਦੇ ਮਾੜੀ ਜੀ, ਇਹ ਇੱਥੋਂ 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 ਕਰਾ ਦੇ ਥਣ ਲੇਵਾ ਚੈੱਕ। ਥਣ ਲੇਵੇ ਦੀ ਆ ਗਈ ਬਿਲਕੁਲ ਪੱਧਰ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਓਕੇ ਆ ਜੀ, ਫੋਕੀ ਧਾਰ ਬਿਲਕੁਲ।
ਕਿੰਨਾ ਦੁੱਧ ਤਿਆਰ?
ਦੁੱਧ ਗਿਆਰਾਂ ਕਿਲੋ ਜੀ, ਦਸ ਕਿਲੋ ਦੀ ਓੜ ਤੇ ਦੇ ਦਾਂਗੇ ਆਪਾਂ।
ਗਿਆਰਾਂ। ਕਿੰਨੇ ਪੈਸੇ ਲਵਾਂਗੇ ਇਹਦੇ?
ਜਾਇਜ਼ ਪੈਂਤੀ ਹਜ਼ਾਰ ਰੁਪਏ ਜੀ।
ਜਮੀ ਪੈਂਤੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ।
ਬਿਲਕੁਲ ਜੀ, ਪੈਂਤੀ ਦੀ ਦੇ ਦਾਂਗੇ। ਛੋੜ ਛੱਪਾ ਕਰ ਦਾਂਗੇ ਜੀ, ਛੋੜ ਛੱਪਾ ਵੀ ਖੁੱਲੇ ਦਿਲ ਨਾਲ ਕਰ ਦਾਂਗੇ।
ਠੀਕ ਹੈ ਗੱਲ। ਇਹ ਲੈ ਬਾਈ ਕਹਿੰਦਾ ਛੋਟ ਛੱਪਾ ਖੁੱਲੇ ਦਿਲ ਨਾਲ ਹੋ ਜੂ, ਪੈਂਤੀ ਦੀ ਦੇ ਦਾਂਗੇ, ਦਸ ਕਿਲੋ ਦੁੱਧ ਆ। ਇਹ ਮੰਨ ਲਓ ਵੀ ਡੰਗ ਵਧੀਆ ਸਾਰੂ ਗਰਮੀ ਦੇ ਮੌਸਮ 'ਚ।
ਹਾਂਜੀ ਹਾਂਜੀ ਹਾਂਜੀ।
ਰੇਟ ਬਿਲਕੁਲ ਬੱਛੀਆਂ ਵਾਲੀ ਆ ਗਿਆ, ਜਿਵੇਂ ਆਪਾਂ ਕਹਿੰਦੇ ਖਾਲੀ ਬੱਛੀ ਲੈ ਮਿਲਦੀ ਆ ਪੈਂਤੀ ਦੀ ਤਾਂ ਅੱਜ ਕੱਲ੍ਹ।
ਬੈ ਹਾਂਜੀ ਹਾਂ, ਬਿਲਕੁਲ ਜੀ।
ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਤੇ ਆ ਬੱਛੀ ਦਾ ਬਾਹਲੀ ਸ਼ਕੀਨ ਸ਼ਕੂਨ ਆ ਯਾਰ, ਕੱਦ ਕੁੱਦ ਵੀ ਫੁੱਲ ਆ ਗਿਆ, ਐਨ ਆ ਗਈ ਪੂਰੀ, ਆਪਾਂ ਕਹਿ ਸਕਦੇ ਆ ਵੀ ਸਾਫ ਸੁਥਰੀ ਹਰੇਕ ਪੱਖ ਤੋਂ।
ਕੱਦ ਬਹੁਤ ਆ ਜੀ ਇਹਦਾ ਵੱਛੀ ਦਾ।
ਠੀਕ ਆ ਗੱਲ।
ਹਾਂਜੀ।
ਤੋਰ ਬਾਈ ਖੋਲ ਕੇ। ਇਹ ਸੂਆ ਪਹਿਲਾਂ ਦੰਦਾਂ 'ਚ ਤਾਂ ਨਹੀਂ ਚੈੱਕ
ਇਹ ਭਲੂਣਾ ਜੀ, ਮਨ ਕਰੇ ਦੰਦਾਂ 'ਚ ਹੀ ਹੋਏਗੀ ਜੀ ਵੱਛੀ, ਚੈੱਕ ਨਹੀਂ ਕੀਤੀ, ਆਪਾਂ ਕਰ ਲੈਨੇ।
ਆ, ਹੋ ਸਕਦਾ ਦੋ ਦੋ ਕੁ ਦੰਦ ਦੇ ਗੇੜੀ ਹੋਊਗੀ ਇਹ, ਜਿਹੜੇ ਹਿਸਾਬ ਨਾਲ ਇਹਦੀ ਉਮਰ ਹੈ।
ਦੋ ਹੋਵੇ ਜੀ, ਚਾਰ ਹੋਵੇ, ਆਪਾਂ ਚੈੱਕ ਨਹੀਂ ਕੀਤੀ ਹੈਗੀ ਵੱਛੀ।
ਠੀਕ ਆ ਗੱਲ। ਕਿੰਨੇ ਦਿਨ ਕੱਢਦੀ ਆ ਬਾਈ?
ਇਹ ਮਹੀਨਾ ਲਾ ਲਓ ਜੀ, ਡੇਢ ਲਾ ਲਓ,
ਨਹੀਂ ਐ ਲਾਲ ਹੋ ਨਹੀਂ, ਤੈਨੂੰ ਦੱਸਣੀ ਪਊ ਤਰੀਕ।
ਡੇਢ ਮਹੀਨਾ ਲਾ ਲਓ ਜੀ ਵੱਛੀ ਦਾ।
ਡੇਢ ਮਹੀਨਾ।
ਹਾਂਜੀ
ਤੇ ਬਾਕੀ ਇਹ ਗੱਲ ਆਖੂੰਗਾ ਯਾਰ, ਜਿਹੜਾ ਭਰਾ ਨਾਲ ਸੌਦਾ ਹੋਊ ਉਹਦੀ ਚਾਹੇ ਬਾਈ ਦੇ ਘਰੇ ਚੈੱਕ ਕਰਾ ਕੇ ਲੈ ਜਿਓ।
ਹਾਂਜੀ ਹਾਂਜੀ ਹਾਂਜੀ।
ਉਹ ਚੈੱਕ ਕਰਾ, ਹਾਂ ਡਾਕਟਰ ਲੈ ਆਇਓ, ਚੈੱਕ ਕਰਾ ਕੇ ਤੁਹਾਨੂੰ ਪਤਾ ਲੱਗ ਜੂ ਵੀ ਮਹੀਨੇ ਦੀ ਕੱਚੀ ਆ ਜਾਂ ਵੀਹ ਦਿਨ ਦੀ ਕੱਚੀ ਆ।
ਆਪਣਾ ਡਾਕਟਰ ਆਪ ਲਿਆਇਓ ਜੀ ਨਾਲ।
ਥਣ ਥੁਣ ਸੋਹਣਾ ਰੱਖਦੀ ਆ ਤੇ ਬਾਕੀ ਕੱਦ ਚੰਗਾ ਆ ਗਿਆ ਤੇ ਉੱਤੋਂ ਆ ਗਈ ਬਿਲਕੁਲ ਸਟੇਟ ਆ ਗਈ।
ਠੰਡੀ ਠੰਡੀ ਬਿਲਕੁਲ।
ਬਾਈ ਕਹਿੰਦਾ ਦੰਦਾਂ 'ਚ ਦੰਦ ਇਹਦੇ ਚੈੱਕ ਨਹੀਂ ਕੀਤੇ, ਪਰ ਬੱਛੀ ਸੱਜਣੋਂ ਚੰਗੀ ਆ, ਕੱਦ ਕਾਠ ਵਾਲੀ ਆ। ਕਿੰਨੇ ਪੈਸੇ ਬਾਈ ਅੱਜ ਕੱਚੀ ਦੇ ਆਈ ਇਹਦੇ?
ਅੱਜ ਵੱਛੀ ਜੀ ਕੱਚੀ ਕੱਚੀ ਦਾ ਮੁੱਲ ਪਚਵੰਜਾ ਹਜ਼ਾਰ ਰੁਪਇਆ ਦੇਣ ਲੈਣ ਵਾਲਾ ਜੀ।
ਠੀਕ ਆ ਗੱਲ।
ਹਾਂਜੀ
ਆ ਬੱਛੀ ਦਾ ਕੱਚੀ ਦੇ ਬਾਈ ਕਹਿੰਦਾ ਪਚਵੰਜਾ ਲੈ ਲਾਂਗੇ, ਮਾਨ ਤਾਨ ਕਰ ਦਿਆਂਗੇ। ਤਿਆਰੀ ਦਾ ਮੁੱਲ ਜੇ ਬੈਠ ਰੁਕਦੀ ਆ ਤਾਂ ਉਦਾਂ ਦਾ ਹੋ ਜੂਗਾ ਨਾ।
ਹਾਂਜੀ ਹਾਂਜੀ, ਉਹ ਫਿਰ ਮੌਕਾ ਦੱਸੇਗਾ ਜੀ।
ਆ ਹੋਈ ਹੋਈ ਸਾਈਡ ਨੂੰ ਤਾਂ ਇੱਥੇ ਮਾਰ ਗਿਆ ਜੀ ਕੈਮਰਾ। ਆ ਆ ਜਰਸੀ ਦਾ ਆ ਲਈ ਫਿਰਦਾ, ਜਰਸੀ ਦਾ ਬੱਟੇ ਵਰਗਾ ਸਰੀਰ ਪਿਆ ਨਾ, ਜਿਵੇਂ ਕਹਿ ਲਈਏ ਮਜ਼ਬੂਤ ਮਜ਼ਬੂਤ ਬਾਹਲੀ ਆ।
ਹਾਂਜੀ ਹਾਂਜੀ ਹਾਂਜੀ। ਬਾਦੀ ਗੁੰਦਮੀ ਆ ਜੀ।
ਆ ਖਰਾਕ ਨਾਲ ਹਮੇਸ਼ਾ ਹੀ ਦੂਜਾ ਸੂਆ ਰਹੂਗੀ, ਜਿਹੜਾ ਸੱਜਣ ਇਹਨੂੰ ਖਰਾਕ ਪਾ ਦੂ।
ਹਾਂ, ਇਹ ਹੈ ਹੀ ਦੂਜਾ ਸੂਆ ਜੀ, ਦੂਜਾ ਸੂਆ ਹੀ ਆ ਪਿਓਰ।
ਠੀਕ ਹੈ ਗੱਲ। ਇੱਥੇ ਹੀ ਬੋਡੀ ਇੱਥੇ ਮੇਨਟੇਨ ਕਰਕੇ ਰੱਖੂਗੀ।
ਹਾਂਜੀ ਹਾਂ।
ਤੋਰ ਖੋਲ ਕੇ, ਤੋਰ ਖੋਲ ਕੇ। ਕਿੰਨੇ ਦਿਨ ਕੱਢਦੀ ਆ?
ਇਹ ਪੰਦਰਾਂ ਦਿਨ ਜੀ।
ਪੂਰੇ ਤਸੱਲੀ ਰਹੂਗੀ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਪੰਦਰਾਂ ਦਿਨ ਕੱਢਦੀ ਆ ਤੇ ਬਾਕੀ ਕੰਮ ਤੁਹਾਡਾ ਸੱਜਣੋਂ ਤਸੱਲੀ ਕਰਨ ਦਾ, ਮੇਰਾ ਕੰਮ ਹੈਗਾ ਤੁਹਾਨੂੰ ਪਸ਼ੂ ਦਿਖਾਉਣ ਦਾ ਟੌਪ ਤੋਂ ਟੌਪ ਦਾ।
ਤੇ ਦੁੱਧ ਕਿੰਨਾ ਦੱਸਿਆ ਬਾਈ ਇਹਦਾ?
ਦੁੱਧ ਤੇਰਾਂ ਕਿਲੋ ਭਲੂਣ ਨੇ ਪਾਇਆ ਜੀ।
ਤੇਰਾਂ ਕਿਲੋ। ਤੇ ਸ਼ਾਈਨਿੰਗ ਸ਼ੂਨਿੰਗ ਚੰਗੀ ਆ ਬਾਡੀ 'ਚ, ਕੱਦ ਵੀ ਫੁੱਲ ਆ ਗਿਆ, ਵਜਨ ਵੀ ਫੁੱਲ ਆ।
ਹਾਂਜੀ, ਸ਼ਾਈਨਿੰਗ।
ਇਹ ਮੰਨ ਸਕਦੇ ਹੋ ਵੀ ਕੱਚੀ ਕੱਚੀ ਜ਼ਰੂਰ ਆ ਯਾਰ, ਉਦਾਂ ਬਿਊਟੀ ਵਾਲੇ ਮਾਮਲੇ 'ਚ ਵੀ ਬੱਚੀ ਫੁੱਲ ਜ਼ਬਰਦਸਤ ਆ ਗਈ ਤੇ ਬਣੂਗੀ ਥੱਲਿਓਂ ਚੰਗੀ।
ਹਾਂਜੀ, ਬਿਲਕੁਲ ਠੰਡੀ ਆ ਜੀ, ਜਿਵੇਂ ਜਿਵੇਂ ਮਰਜ਼ੀ ਬੱਚੀ ਨੂੰ ਉਹ ਕਰੋ, ਕੋਈ ਚੱਕਰ ਨਹੀਂਗਾ।
ਸੁਭਾਅ ਦੀ ਕਿਵੇਂ ਆ ਬਾਈ? ਗਰਮ ਗੁਰਮ ਵਾਲਾ ਸੀਨ ਤਾਂ ਨਹੀਂ? ਠੀਕ ਆ ਗੱਲ। ਆ ਹੋਇਆ ਸਾਈਡ ਨੂੰ। ਦੁੱਧ ਪਹਿਲਣ ਨੇ ਕਿੰਨਾ ਦਿੱਤਾ ਇਹਨੇ?
ਤੇਰਾਂ ਕਿਲੋ ਜੀ।
ਆ ਪਹਿਲਣ ਨੇ ਪਾਇਆ ਤੇਰਾਂ ਕਿਲੋ ਤੇ ਦਿਨ ਬਾਈ ਕਹਿੰਦਾ ਕੱਢ ਦੂ ਪੰਦਰਾਂ। ਕਿੰਨੇ ਪੈਸੇ ਅੱਜ?
ਹਾਂ ਨਾ ਜੀ,
ਜਮੀ ਫਿਕਸ ਹੀ ਜੇਬ 'ਚ ਪਾਉਣ ਵਾਲਾ ਕੰਮ ਹੀ ਕਰਨਾ ਪਹਿਲੀ ਸੂਈ ਬੈਠ ਦੀ ਕੱਲੇ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਬੱਚੀ ਜੀ। ਹਾਂਜੀ, ਬਿਲਕੁਲ ਜੀ।
ਕਿਤੇ ਮਾਂ ਘਰੇ ਆਏਗਾ ਕਦੋਂ ਕਦੇ ਯਾਰ ਮੈਂ ਤਾਂ ਵੇਚਣੀ ਨਹੀਂ, ਮੈਂ ਤਾਂ ਰੱਖਣੀ ਆ।
ਨਾ ਦੇ ਦਾਂ, ਛੋਟ ਵੀ ਕਰ ਦਾਂਗੇ ਬਵੰਜਾ ਹਜ਼ਾਰ ਚੋਂ।
ਬਵੰਜਾ ਚੋਂ ਵੀ ਛੋਟ ਕਰ ਦਾਂਗੇ।
ਹਾਂ, ਬਵੰਜਾ ਚੋਂ ਵੀ ਛੋਟ ਕਰ ਦਾਂਗੇ।
ਲੈ ਸੱਜਣੋ, ਬਾਈ ਕਹਿੰਦਾ ਆ ਜਰਸੀ ਦੀ ਤਾਂ ਯਾਰ ਬਵੰਜਾ ਹਜ਼ਾਰ ਚੋਂ ਵੀ ਛੋਟ ਕਰਕੇ ਦੇ ਦਾਂਗੇ। ਬਹੁਤ ਕਮਾਲ ਦੀ ਵੱਛੀ ਆ, ਕੋਈ ਸੱਜਣਾ ਆਨਲਾਈਨ ਵੀ ਮੰਗਾ ਲੂ ਤਾਂ ਇਹ ਨਹੀਂ ਕਹੂਗਾ ਵੀ ਯਾਰ ਮੈਂ ਕੀ ਮੰਗਾ ਲਿਆ, ਚੀਜ਼ ਮੰਗਾਊਗਾ ਅਸਲ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਮਾਰ ਕਰੀ ਆ ਲਾਸਟ ਨੰਬਰ ਵਾਲੀ ਬੈਠ ਤੇ ਕੈਮਰਾ। ਇਹਦਾ ਰੰਗ ਥੋੜਾ ਜਿਹਾ ਤੁਹਾਨੂੰ ਤਾਜੀ ਨਵਾਈ ਕਰਕੇ ਲੱਗੂਗਾ, ਡੱਲ ਡੱਲ ਜਿਹਾ ਲੱਗੂਗਾ ਥੋੜਾ ਜਿਹਾ।
ਹਾਂਜੀ ਹਾਂਜੀ।
ਸੂਆ ਕਿਹੜਾ ਸੂੰਦੀ ਹੈ?
ਸੂਆ ਇਹ ਤੀਜਾ ਮੰਨ ਲਓ, ਆਪਾਂ ਨੂੰ ਦੂਜੇ ਕਹਿ ਕੇ ਦਿੱਤੀ ਹੈ ਜੀ ਅਗਲੇ।
ਤੋਰ ਖੋਲ ਕੇ ਫਿਰ। ਤੇ ਆ ਗਈ ਐਚ ਐਫ ਕ੍ਰਾਸ ਚ। ਤਕਰੀਬਨ ਸਾਰੀਆਂ ਬੈੜੀਆਂ ਇੱਕ ਇੱਕ ਬੱਛੀ ਛੱਡ ਕੇ ਪਹਿਲਾਂ ਕ੍ਰਾਸ ਅੰਗ ਚ ਹੀ ਨੇ, ਫੈਟ ਵਾਲੀਆਂ ਨੇ ਸਾਰੀਆਂ। ਕਿ ਇਹਦਾ ਟਾਈਮ ਕਿੰਨਾ ਪੈਂਡਿੰਗ ਆ ਬਾਈ
ਇਹਦਾ ਡੇਢ ਮਹੀਨਾ ਜੀ ਇਹਦਾ ਵੀ।
ਪੂਰਾ?
ਬਿਲਕੁਲ ਜੀ।
ਕਿੰਨਾ ਦੁੱਧ ਦੱਸਿਆ ਜਮੀ ਜੈਨੂਅਨ ਚੋਣ ਵਾਲਾ?
ਦੁੱਧ ਦਾ ਜੀ ਆਪਣੀ ਤਸੱਲੀ ਤੇ ਬੰਦਾ ਲੈ ਜੇ, ਆਪਣੇ ਕੋਲੋਂ ਭਾਵੇਂ ਪੱਚੀ ਕੁਹਾ ਲਓ, ਵੀਹ ਕੁਹਾ ਲਓ, ਅਗਲੇ ਨੇ ਜਿੰਨਾ ਪਾਣਾ ਉਨਾ ਹੀ ਕੱਢਣਾ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਕਹਿਣ ਦਾ ਭਾਵ ਇਹ ਆ ਵੀ ਯਾਰ ਜਿਹੜੇ ਸੱਜਣ ਨੇ ਲੈਣੀ ਆ, ਮੈਂ ਵੀਡੀਓ 'ਚ ਕਹਿਣਾ ਵੀ ਹੁੰਦਾ ਵੀ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਪਸ਼ੂ ਲੈਣਾ ਹੋਊਗਾ ਨਾ, ਵੀ ਤੁਹਾਡੇ ਕੋਲ ਇਹ ਪੰਦਰਾਂ ਪਾ ਦੂ, ਵੀਹ ਪਾ ਦੂ, ਬਾਰਾਂ ਪਾ ਦੂ, ਤੇਰਾਂ ਪਾ ਦੂ, ਤੁਹਾਡੀ ਕੇਅਰ ਤੇ ਡਿਪੈਂਡ ਆ।
ਹਾਂਜੀ, ਆਪਣੀ ਜੱਜਮੈਂਟ ਤੇ ਕੁਹਾਓ ਨਾ ਕਿਸੇ ਤੋਂ। ਹਾਂਜੀ ਹਾਂਜੀ
ਤੁਸੀਂ ਨੇ ਬਾਈ ਕਹਿੰਦਾ ਜੱਜਮੈਂਟ ਕਰਕੇ ਲੈਣੀ ਆ। ਤੇ ਬਾਈ ਨੂੰ ਤਾਂ ਦੁੱਧ ਦਾ ਖਾਸਾ ਦੱਸ ਕੇ ਦਿੱਤੀ ਆ ਜਿਹੜੇ ਸੱਜਣ ਤੋਂ ਲਈ ਆ।
ਹਾਂਜੀ, ਠੰਡੀ ਠੁੰਡੀ ਬਹੁਤ ਆ, ਸੁਭਾਅ ਦੀ ਇਹੋ ਜਿਹੀ ਗੱਲ ਨਹੀਂ।
ਠੀਕ ਆ ਗੱਲ,
ਆਪਾਂ ਨੂੰ ਦੁੱਧ ਬਹੁਤ ਦੱਸਿਆ ਹੋਇਆ, ਪਰ ਆਪਾਂ ਨੇ ਇੰਨਾ ਦੁੱਧ ਕਿਸੇ ਨੂੰ ਜੱਜਮੈਂਟ ਤੇ ਦੱਸਣਾ ਨਹੀਂ ਹੈਗਾ, ਆਪਣੀ ਸਮਝ ਨਾਲ ਲਿਜਾਵੇ।
ਠੀਕ ਆ ਗੱਲ। ਕਿੰਨੇ ਪੈਸੇ ਇਹਦੇ?
ਹਾਂਜੀ,
ਕਿੰਨੇ ਪੈਸੇ ਇਹਦੇ? ਜਮੀ
ਲੈਣ ਦੇਣ ਵਾਲੇ ਜੀ
ਜਮੀ ਜੇਬ 'ਚ ਪਾਉਣੇ ਨੇ ਪੈਸੇ ਅੱਜ ਆਪਾਂ ਨੇ, ਮੰਗਣਾ ਨਹੀਂ, ਮੁੱਲ ਨਹੀਂ ਮੰਗਣਾ ਕਿਸੇ ਪਸ਼ੂ ਦਾ
ਪੰਜਾਹ ਦੀ ਦੇ ਦਾਂਗੇ ਜੀ ਅੱਜ ਬੱਚੀ ਇਹ, ਬਿਲਕੁਲ ਪੂਰੇ ਦੀ ਜੀ।
ਪੂਰੇ ਦੀ। ਲੈ ਇਹ ਤਾਂ ਸੱਜਣੋਂ ਦੇਣੀ ਆ ਪੰਜਾਹ ਦੀ, ਇਹਦਾ ਬਵੰਜਾ ਚੋਂ ਮਾਨਤਾਨ, ਇਹਦਾ ਪਚਵੰਜਾ ਚੋਂ ਮਾਨਤਾਨ, ਤੇ ਆ ਇਹਦਾ ਕਰ ਦੇਣਾ ਪੈਂਤੀ ਚੋਂ ਖੁੱਲਾ ਮਾਨਤਾਨ, ਤੇ ਇਹਦਾ ਪਚਾਸੀ ਚੋਂ ਖੁੱਲੇ ਜਿਹੇ ਦਿਲ ਨਾਲ ਇਹਦਾ ਵੀ ਕਰ ਦਾਂਗੇ ਮਾਨਤਾਨ।
ਕਰ ਦਾਂਗੇ ਜੀ, ਕਰ ਦਾਂਗੇ।
ਬੋਲ ਨੰਬਰ ਤੇਰਾ।
ਪਚਾਨਵੇਂ ਜ਼ੀਰੋ ਤੇਰਾਂ ਸੈਂਤੀ ਇੱਕ ਸੌ ਸਤਵੰਜਾ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਸੈਂਤੀ ਇੱਕ ਸਤਵੰਜਾ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।